ਮਹਾਰਾਜ ਨੇ ਉਸ 21 ਦਸੰਬਰ ਦੀ ਰਾਤ ਜਦੋਂ ਗੜ੍ਹੀ ਨੂੰ ਮੱਲਿਆ, ਮਹਾਰਾਜ ਨੇ ਉਸ ਰਾਤ ਸਿੰਘਾਂ ਨੂੰ ਆਰਾਮ ਕਰਨ ਦਿੱਤਾ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਉਸ ਰਾਤ ਸਾਰੀ ਰਾਤ ਮੰਟੀ 'ਚ ਪਹਿਰਾ ਦਿੱਤਾ। ਥੱਕੇ ਸੀ ਯੋਧੇ ਲੜਾਈ ਕਰਕੇ। ਮਹਾਰਾਜ ਕਹਿੰਦੇ, ਅੱਜ ਆਰਾਮ ਕਰੋ। ਮਹਾਰਾਜ ਨੂੰ ਪਤਾ ਸੀ ਕੱਲ੍ਹ ਨੂੰ ਇਹਨਾਂ ਨੇ ਜੰਗ ਲੜਨਾ, ਇਹਨਾਂ ਨੂੰ ਆਰਾਮ ਦੀ ਜ਼ਰੂਰਤ ਹੈ। ਮਹਾਰਾਜ ਨੇ ਉਹਨਾਂ ਨੂੰ ਆਰਾਮ ਕਰਨ ਦਿੱਤਾ ਗੁਰੂ ਗੋਬਿੰਦ ਸਿੰਘ ਜੀ ਨੇ। ਉਸ ਰਾਤ ਆਪਦੇ ਪੈਰਾਂ ਦਾ ਜੋੜਾ ਲਾਹਿਆ ਮਹਾਰਾਜ ਨੇ, ਵੀ ਮੇਰੇ ਪੈਰਾਂ ਦੇ ਜੋੜੇ ਦੇ ਨਾਲ ਖੜਾਕ ਹੋ ਕੇ ਇਹਨਾਂ ਦੀ ਨੀਂਦ ਨਾ ਖੁੱਲ੍ਹ ਜਾਏ, ਪਤਾ ਨਹੀਂ ਇਹਨਾਂ ਦਾ ਮਨ ਕਿੱਥੇ ਉਡਾਰੀਆਂ ਲਾ ਰਿਹਾ ਹੋਣਾ, ਜਿਹੜੇ ਬਿਨਾਂ ਤਨਖਾਹਾਂ ਤੋਂ ਮੇਰੇ ਨਾਲ ਲੜ ਰਹੇ ਨੇ। ਮਹਾਰਾਜ ਨੇ ਪੈਰਾਂ ਦਾ ਜੋੜਾ ਲਾਹਿਆ, ਸੁੱਤੇ ਪਏ ਸਿੰਘਾਂ ਦੇ ਚਮਕੌਰ ਦੀ ਗੜ੍ਹੀ ਚ ਕੱਲੇ ਕੱਲੇ ਦੇ ਕੋਲੇ ਜਾ ਕੇ ਮੱਥੇ ਚੁੰਮੇ, ਦਾੜ੍ਹੀ ਚੁੰਮੇ। ਅੱਲਾ ਯਾਰ ਖਾਂ ਜੋਗੀ ਨੇ ਤਾਂ ਇੱਥੇ ਤੱਕ ਵੀ ਲਿਖਿਆ, ਕਹਿੰਦਾ ਮਹਾਰਾਜ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਸਿੰਘਾਂ ਦੇ ਚਰਨ ਵੀ ਚੁੰਮੇ।
ਜੀਓ।
ਲਿਖਦਾ, ਕਹਿੰਦਾ, चूमा कभी हलकूम तो कहीं दहन चूमने बैठे, ਪਾਈਂ ਤੇ ਆਏ तो
पाँव चूमने बैठे।
ਜਦੋਂ ਪੈਰਾਂ ਵਾਲੇ ਪਾਸੇ ਆਏ ਤਾਂ ਮਹਾਰਾਜ ਨੇ ਸਿੰਘਾਂ ਦੇ ਪੈਰ ਵੀ, ਚਰਨ ਵੀ ਚੁੰਮੇ। ਇੰਨਾ ਪੁੱਤਾਂ ਤੋਂ ਵੱਧ ਪਿਆਰ।